ਸੱਚ ਹੈ ਭੀ ਸੱਚ ਸਤਨਾਮ ਨਿਰਭਉ ਨਿਰਵੈਰ ਅਕਾਲ ਪਰਸਾਦ ਜਗਾਦ ਹੈ ਭੀ ਸੱਚ ਸੇਵਿ ਹਰਿ ਆਣ ਸੇਵਿ ਸੱਚ ਤਸਰੀਆ ਕਾ ਲੋ ਗੁਰੂ ਬਧਾ ਬੰਦੇ ਬਾਵਨ ਵਾਲੇ ਗੁਰੂ ਅਰਗੁਨ ਸਾਹਿਬ ਜੀ ਮਾੜਾ ਗੁਰੂ ਤੇਗ ਬੰਦ ਸਾਹਿਬ ਜੀ ਵਾਦਾ ਗੰਗਾ ਤਸਰੀਆ ਚੰਦੇ ਮਨੋ ਬਾਵੇ ਸਾਤ ਸਰੀਆ ਕਾ ਲੋ ਗੁਰੂ ਬਧਾ ਜੋ ਸੰਗਰ ਗੁਰੂ ਪਾਣੀ ਦੀ ਲਾਜ ਹਮ ਸੰਤਨ ਕੀ ਰੇ ਹਨ ਪਿਆਰੇ ਹਮ ਸੰਤਨ ਕੀ ਸਰਨਾ ਸੰਤ ਹਮਾਰੀ ਓਟ ਸਤਾਣੀ ਸੰਤ ਹਮਾਰਾ ਗਹਿਣਾ ਸੰਪਰਦਾਈ ਸੰਤਨ ਬਾਬਾ ਤਾਰਾ ਸਿੰਘ ਜਿਸਰੇ ਵਾਲੀ ਵਾਲੇ ਉਹਨਾਂ ਦੇ ਪਰਿਥਾਈ ਹੋਏ ਸੰਤ ਬਾਬਾ ਚਰਨ ਸਿੰਘ ਜੀ ਉਹਨਾਂ ਦੇ ਪਰਿਥਾਈ ਹੋਏ ਸੰਤ ਬਾਬਾ ਸੁਖਾ ਸਿੰਘ ਜੀ ਮਜੂਦਾ ਮੁਖੀ ਠੇਕ ਦੇ ਧਾਨੀ ਧਾਨ ਧਾਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅਸਥਾਨਾਂ ਦਾ ਨੀ ਪੱਥਰ ਰੱਖ ਰਹੇ ਨੇ ਬੰਗਲਾਦੇਸ਼ ਦੇ ਵਿੱਚ ਸਾਰੀਆਂ ਸੰਗਤਾਂ ਨੂੰ ਸਹਿਯੋਗ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ